ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਾਟਨ ਦੇ ਬਹੁਤ ਹੀ ਸੋਹਣੇ ਸੂਟ ਪ੍ਰਿੰਟਡ, ਜੋ ਕਿ ਬਹੁਤ ਘੱਟ ਰੇਂਜ ਦੇ ਸੂਟ ਨੇ ਸਾਰੇ, ਤੇ ਸਾਰੇ ਕਲਰ ਪ੍ਰਿੰਟ ਵਗੈਰਾ ਬਹੁਤ ਹੀ ਸੋਹਣੇ ਨੇਗੇ। ਤੁਹਾਨੂੰ ਜਿਹੜਾ ਸਕਰੀਨ ਤੇ ਨੰਬਰ ਦਿੱਤਾ ਜਾਊ, ਤੁਸੀਂ ਉਸ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਏਗਾ। ਇਹ ਸਾਰੇ 500 ਦੀ ਰੇਂਜ ਦੇ ਸੂਟ ਨੇ, ਪਿਓਰ ਕਾਟਨ ਦੇ ਸੂਟ ਨੇ ਇਹ। ਤੇ ਕਲਰ ਵਗੈਰਾ ਵੀ ਬਹੁਤ ਜ਼ਿਆਦਾ ਸੋਹਣੇ ਨੇ। ਇਹ ਬਰੀਕ ਬੂਟੀ ਦੇ ਡਿਜ਼ਾਈਨ ਨੇ। ਇੱਕ ਇੱਕ ਪ੍ਰਿੰਟ ਦੇ ਵਿੱਚ ਤੁਹਾਨੂੰ 4 ਤੋਂ 5 ਜਿਹੜਾ ਸੂਟ ਮਿਲ ਜਾਣਗੇ, ਇੱਕੋ ਪ੍ਰਿੰਟ ਦੇ 4-5 ਕਲਰ ਉਹਨਾਂ 'ਚ ਤੁਹਾਨੂੰ ਮਿਲ ਜਾਣਗੇ। ਬਾਕੀ ਤੁਸੀਂ ਮੈਸੇਜ ਕਰਕੇ ਜਿਹੜਾ ਪੂਰਾ ਸਾਤੋਂ ਕਲੀਅਰਲੀ ਪੁੱਛ ਸਕਦੇ ਹੋ। ਜੋ ਵੀ ਸੂਟ ਤੁਸੀਂ ਬਾਏ ਕਰਨਾ ਹੋਵੇ, ਸਕਰੀਨਸ਼ਾਟ ਕਰਕੇ ਸੈਂਡ ਕਰ ਦਿਓ। ਤੇ ਜੇ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਇਹ ਵੀ ਬਰੀਕ ਜਿਹੇ ਪ੍ਰਿੰਟ ਨੇਗੇ। ਸਾਰੇ ਸੂਟ ਜਿਹੜੇ ਬਹੁਤ ਹੀ ਜ਼ਿਆਦਾ ਪਿਆਰੇ ਨੇ ਤੇ ਸਾਰੇ ਹੀ ਟਰੈਂਡਿੰਗ ਨੇ ਇਸ ਟਾਈਮ। ਜਿਹੜੇ ਵੀ ਟਰੈਂਡਿੰਗ 'ਚ ਚੱਲ ਰਿਹਾ ਕੱਪੜਾ, ਅਸੀਂ ਤੁਹਾਨੂੰ ਉਹੀ ਸ਼ੋਅ ਕਰ ਰਹੇ ਹਾਂ। ਇਸ 'ਚ ਕੁਛ ਕੁ ਸੂਟ ਨੇ ਜਿਹੜੇ 5 ਮੀਟਰ ਦੇ ਨੇ, ਕੁਛ ਕੁ ਨੇ ਜਿਹੜੇ 3.5 ਮੀਟਰ ਨੇ। ਮਤਲਬ ਜਿਹੜੇ 3.5 ਮੀਟਰ ਵਾਲੇ ਨੇ, ਉਹ ਤੁਹਾਨੂੰ ਵੱਡੇ ਪਣੇ ਦੇ ਮਿਲਣਗੇ ਸੂਟ। ਤੇ ਜੋ ਮੈਚਿੰਗ ਸੂਟ ਨੇ, ਇਸ 'ਚ ਤੁਹਾਨੂੰ 2.5 ਮੀਟਰ ਸ਼ਰਟ ਮਿਲੇਗੀ ਤੇ 2.5 ਮੀਟਰ ਜਿਹੜੀ ਸਲਵਾਰ ਮਿਲੇਗੀ। ਤੁਸੀਂ ਦੁਪੱਟਾ ਵੀ ਕਰਵਾ ਸਕਦੇ ਹੋ ਸਾਡੇ ਤੋਂ ਹੀ ਤਿਆਰ। ਦੇਖੋ, ਜਿੱਦਾਂ ਉਹਨੇ ਮੈਚਿੰਗ ਸੂਟ ਨੇ ਤਾਂ ਇਹਨਾਂ ਨਾਲ ਦੁਪੱਟੇ ਬਹੁਤ ਪਿਆਰੇ ਅਸੀਂ ਰੈਡੀ ਕਰਕੇ ਦੇਵਾਂਗੇ ਤੁਹਾਨੂੰ ਟਾਈ ਡਾਈ ਦੇ। ਤੇ ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਕੇ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਟਿਚ ਕਰਕੇ ਵੀ ਦਿੱਤਾ ਜਾਏਗਾ ਸੂਟ। ਇਹ ਕੁਛ ਕੁ ਨਵੇਂ ਪ੍ਰਿੰਟ ਐਡ ਹੋਏ ਨੇਗੇ। ਬਹੁਤ ਪਿਆਰਾ ਫੈਬਰਿਕ ਹੈ ਇਹ। ਇਹ ਪੇਪਰ ਕਾਟਨ ਕਹਿ ਦਿੰਦੇ ਹਾਂ ਜਿਨ੍ਹਾਂ ਨੂੰ ਆਪਾਂ, ਪੇਪਰ ਕਾਟਨ ਦੇ ਸੂਟ ਨੇ। ਇਹ ਥੋੜ੍ਹੇ ਜਿਹੇ ਹੈਗੇ ਨੇ 900, 800 ਦੀ ਰੇਂਜ ਦੇ ਵਿੱਚ। ਇਹ ਕੱਪੜਾ ਬਹੁਤ ਜ਼ਿਆਦਾ ਸੋਫਟ ਜਿਹਾ ਕੱਪੜਾ ਗਾ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।